ਕੇਂਦਰ ਸਰਕਾਰ ਦੇ ਵਿਰੋਧ ਵਿੱਚ 32 ਟਰੇਡ ਯੂਨੀਅਨਾਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਸਿੱਟੇ ਵਜੋਂ ਪੰਜਾਬ ਵਿੱਚ ਵੀ ਵੱਖ-ਵੱਖ ਕਰਮਚਾਰੀ ਯੂਨੀਅਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਪੰਜਾਬ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਅਤੇ CITU ਦੇ ਸੱਦੇ ਤੇ ਅੱਜ ਸਵੇਰ ਤੋਂ ਹੀ ਚੱਕਾ ਜਾਮ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਡਿਪੂ ਸਮੇਤ ਸੂਬੇ ਦੇ ਕਈ ਰੋਡਵੇਜ਼ ਡਿਪੂਆਂ ਤੋਂ ਇੱਕ ਵੀ ਬੱਸ ਰਵਾਨਾ ਨਹੀਂ ਹੋਈ। ਹੜਤਾਲ ਵਿੱਚ ਰੋਡਵੇਜ਼, ਪਨਬੱਸ, ਠੇਕਾ ਅਤੇ ਆਊਟਸੋਰਸਿੰਗ ਕਰਮਚਾਰੀ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਏ। ਜੋਧ ਸਿੰਘ ਸੂਬਾ ਪ੍ਰਧਾਨ ਤੇ ਜੁਗਰਾਜ ਸਿੰਘ ਪੰਜਾਬ ਰੋਡਵੇਜ਼ ਪਨਬੱਸ ਨੇ ਦੱਸਿਆ ਕਿ ਪੰਜਾਬ ਭਰ ਤੋਂ ਲਗਭਗ 7500 ਕਰਮਚਾਰੀ ਹੜਤਾਲ ਵਿੱਚ ਸ਼ਾਮਿਲ ਹੋਏ ਹਨ। ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਦਰਵਾਜ਼ੇ ਅਸੀਂ ਖੜਕਾ ਰਹੇ ਹਾਂ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਕਿਹਾ ਕਿ ਰੈਗੂਲਰ ਨੌਕਰੀਆਂ, ਪੁਰਾਣੀ ਪੈਨਸ਼ਨ ਦੀ ਬਹਾਲੀ, ਠੇਕੇਦਾਰੀ ਪ੍ਰਣਾਲੀ ਖਤਮ ਕਰਨ ਅਤੇ ਅਸਥਾਈ ਕਰਮਚਾਰੀਆਂ ਨੂੰ ਸਥਾਈ ਕਰਨ ਵਰਗੀਆਂ ਮੂਲ ਮੰਗਾਂ ਨੂੰ ਲੈ ਕੇ ਇਹ ਹੜਤਾਲ ਕੀਤੀ ਜਾ ਰਹੀ ਹੈ। ਕਰਮਚਾਰੀਆਂ ਵੱਲੋਂ ਐਲਾਨ ਕੀਤਾ ਗਿਆ ਕਿ 9 ਤੋਂ 11 ਜੁਲਾਈ ਤੱਕ 3 ਦਿਨੀ ਹੜਤਾਲ ਕੀਤੀ ਜਾਵੇਗੀ ਅਤੇ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ 10 ਜੁਲਾਈ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਵੀ ਘਿਰਾਓ ਕੀਤਾ ਜਾਵੇਗਾ। ਚੰਡੀਗੜ੍ਹ ਵਿੱਚ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਰੱਖੀ ਗਈ ਹੈ, ਜਿਸ ਬਾਰੇ ਯੂਨੀਅਨ ਆਗੂਆਂ ਨੇ ਕਿਹਾ ਕਿ ਜੇਕਰ ਮੀਟਿੰਗ ਸਫਲ ਰਹੀ ਤਾਂ ਹੜਤਾਲ ਵਾਪਸ ਲੈਣ ਦੀ ਸੰਭਾਵਨਾ ਬਣ ਸਕਦੀ ਹੈ। ਕਰਮਚਾਰੀ ਆਗੂਆਂ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਚੋਣਾਂ ਤੋਂ ਪਹਿਲਾਂ ਤਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ, ਪਰ ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਇਸ ਹੜਤਾਲ ਦੇ ਕਾਰਨ ਆਮ ਲੋਕਾਂ ਨੂੰ ਆਵਾਜਾਈ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਦਿਹਾਤੀ ਇਲਾਕਿਆਂ 'ਚ, ਜਿੱਥੇ ਸਰਕਾਰੀ ਬੱਸ ਸੇਵਾ ਹੀ ਆਮ ਆਵਾਜਾਈ ਦਾ ਮੁੱਖ ਸਾਧਨ ਹਨ। ਉੱਥੇ ਹੀ ਉਹਨਾਂ ਆਗੂਆਂ ਨੇ ਕਿਹਾ ਕਿ ਅਸੀਂ ਯਾਤਰੀਆਂ ਕੋਲੋਂ ਵੀ ਮਾਫੀ ਮੰਗਦੇ ਹਾਂ ਕਿ ਉਹਨਾਂ ਨੂੰ ਸਾਡੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਕੀ ਕਰੀਏ, ਅਸੀਂ ਵੀ ਮਜਬੂਰ ਹਾਂ।
ਸਾਡੀ ਜਿਹੜੀ ਹੜਤਾਲ ਆ ਸਰ, ਇਹ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿਵੇਂ ਹੜਤਾਲਾਂ ਅਸੀਂ ਕਰਦੇ ਆ ਰਹੇ ਹਾਂ, ਤੇ ਉਹਦਾ ਕਾਰਨ ਇਹ ਹੈ ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ 3 ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ, ਪ੍ਰੋਟੈਸਟ ਕਰਨਾ।
ਕਿਸ ਜਗ੍ਹਾ ਤੇ ਹੜਤਾਲ ਕੀਤੀ ਜਾ ਰਹੀ ਤੁਹਾਡੇ?
ਜਿਹੜੀ ਅੱਜ ਦੀ ਸਾਡੀ ਹੜਤਾਲ ਆ, ਉਹ ਤਾਂ ਸਮੁੱਚੇ ਪੰਜਾਬ ਦੇ 27 ਡਿਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ। ਜਿਹੜਾ ਕੱਲ ਦਾ 10 ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਸੀਐਮ ਦੀ ਰਿਹਾਇਸ਼ ਦਾ ਜੀ। ਤੇ ਅਗਰ ਕੱਲ ਵਾਲੀ ਮੀਟਿੰਗ ਦੇ ਹੜਤਾਲ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ, ਕੋਈ ਮੀਟਿੰਗ ਨਿਕਲ ਆਉਂਦੀ ਆ, ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ, ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ। ਅਗਰ ਜੇ ਮੰਨ ਲਓ ਕੱਲ੍ਹ ਸਾਡੀ ਮੀਟਿੰਗ ਜਾਂ ਕੁਛ ਵਿੱਚੋਂ ਨਹੀਂ ਨਿਕਲਦਾ, ਤਾਂ ਫਿਰ ਜਿਹੜੀ ਹੜਤਾਲ ਹੈ ਲੰਮੇ ਸਮੇਂ ਲਈ ਵੀ ਹੋ ਸਕਦੀ ਹੈ।
ਯੁਵਰਾਜ ਸਿੰਘ ਜੀ, ਲੰਮੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਵੀ ਕੀਤੀ ਜਾ ਰਹੀ, ਕੀ ਗੱਲ ਸਰਕਾਰ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਸਰਕਦੀ?
ਵੇਖੋ ਜੀ, ਇਹ ਤਾਂ ਸਰਕਾਰਾਂ ਨੇ, ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ, ਇਹ ਕਹਿੰਦੇ ਵੀ ਅਸੀਂ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ, ਤੇ ਵੋਟਾਂ ਤੋਂ ਪਹਿਲਾਂ ਵੀ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਰਹੇ। ਚਾਹੇ ਮੈਂ ਗੱਲ ਕਰਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ, ਠੀਕ ਹੈ, ਦੂਜੀਆਂ ਸਰਕਾਰਾਂ ਵਾਲੇ ਵੀ ਜਦੋਂ ਵੀ ਸਾਡੀ ਸਰਕਾਰ ਆਈ, ਅਸੀਂ ਆਉਂਦੇ ਸਾਰ ਹੀ ਤੁਹਾਡਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਂਗੇ। ਸਾਡਾ ਜਿਹੜਾ ਹਰਿਆ ਪੈਨ ਆ, ਇਹ ਸੀਐਮ ਦੀ ਜ਼ਬਾਨੀ ਆ, ਉਹਨਾਂ ਦੇ ਬਿਆਨ ਆ, ਇਹ ਕੋਈ ਲੁਕਿਆ ਛਿਪਿਆ ਨਹੀਂ। ਅੱਜ ਕੱਲ੍ਹ ਨੈੱਟ ਦੇ ਉੱਪਰ ਸਾਰਾ ਕੁਝ ਪਿਆ ਆ ਵੀ ਹਰਿਆ ਪੈਨ ਜਿਹੜਾ ਵਾ ਪਹਿਲਾਂ ਮੇਰਾ ਮੁਲਾਜ਼ਮਾਂ ਦੇ ਉੱਪਰ ਉਹ ਚੱਲੇਗਾ। ਪਰ ਅੱਜ ਤੱਕ ਵੇਖ ਲਓ ਤੁਸੀਂ, ਇੱਕ ਸਾਲ ਹੋ ਗਿਆ, 1 ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਨਾਂ ਨੇ 1 ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ 1 ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ। ਪਰ ਅੱਜ ਇੱਕ ਸਾਲ ਬੀਤ ਗਿਆ ਵਾ ਤੇ ਸਾਨੂੰ ਫਿਰ ਇਹ ਹੜਤਾਲ ਮੁਜ਼ਾਹਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ।
ਜੇਕਰ ਮੰਗਾਂ ਨਹੀਂ ਮੰਨੀ ਜਾਂਦੀਆਂ ਤੇਰਾਂ ਨਾਲ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਵੇਖੋ, ਅਸੀਂ ਹੜਤਾਲ ਦੇ ਵਿੱਚ ਤਾਂ ਅਸੀਂ 3 ਦਿਨ ਲਈ ਹਾਜ਼ਰ ਆ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਹੜਤਾਲ ਅਣਮਿੱਥੇ ਸਮੇਂ ਲਈ ਵੀ ਹੋ ਸਕਦੀ ਹੈ।
ਮੈਂ ਜੀ ਜੋਗਲ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡ ਪਨਬੱਸ PRTU contract worker union ਤੋਂ ਬੋਲਦਾ ਜੀ। ਜਿਹੜੀ ਅੱਜ ਸਾਡੀ ਹੜਤਾਲ ਆ, ਤਕਰੀਬਨ 1 ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ, ਮੈਨੇਜਮੈਂਟ ਨੂੰ ਨੋਟਿਸ ਦਿੰਦੇ ਆ, ਪਰ ਸਰਕਾਰ ਨੇ ਸਾਡੀ ਵੀ ਕੋਈ ਵੀ ਮੀਟਿੰਗ ਬੁਲਾ ਕੇ ਸਾਡੇ ਨਾਲ ਜਿਹੜਾ ਸਾਡੇ ਮਸਲੇ ਆ ਉਹਨਾਂ ਤੇ ਵਿਚਾਰ ਵਟਾਂਦਰਾ ਨਹੀਂ ਕੀਤਾ। ਤੇ ਡਾਇਰੈਕਟਰ ਨੇ ਮੀਟਿੰਗ ਜ਼ਰੂਰ ਸਾਡੇ ਨਾਲ ਕੀਤੀ ਆ, ਪਰ ਉਹ ਡਾਇਰੈਕਟਰ ਨੇ ਵੀ ਸਾਨੂੰ ਉਹਦੇ ਵਿੱਚ ਕਿਹਾ ਵੀ ਜਿਹੜਾ ਤੁਹਾਡੀਆਂ ਮੰਗਾਂ ਨੇ ਉਹ ਸੀਐਮ ਲੈਵਲ ਦੀਆਂ ਨੇ। ਤੇ ਜਿਸ ਦੇ ਰੋਸ ਵਜੋਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਸਾਡੀ ਸੀਐਮ ਨਾਲ ਮੀਟਿੰਗ ਕਰਵਾ ਦਿੱਤੀ ਜਾਏ। ਅਸੀਂ ਟਰਾਂਸਪੋਰਟ ਮੰਤਰੀ ਨੂੰ ਕਿਹਾ, ਆਪਣੀ ਮੈਨੇਜਮੈਂਟ ਡਾਇਰੈਕਟਰ ਸੈਕਟਰੀ ਨੂੰ ਕਿਹਾ, ਪਰ ਸਾਡੀ ਸੀਐਮ ਨਾਲ ਮੀਟਿੰਗ ਨਹੀਂ ਕਰਵਾਈ ਗਈ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੰਜਾਬ ਦੇ ਤਕਰੀਬਨ 7500 ਮੁਲਾਜ਼ਮ ਜਿਹੜੇ ਕੱਚੇ ਕੰਮ ਕਰਦੇ ਆ ਠੇਕੇ ਤੇ, ਆਊਟਸੋਰਸਿੰਗ ਕੰਟਰੈਕਟ ਤੇ, ਉਹ ਹੜਤਾਲ ਤੇ ਜਾ ਚੁੱਕੇ ਆ।
ਕਿੰਨੇ ਦਿਨ ਦੀ ਹੜਤਾਲ ਜੀ?
ਇਹ ਹੜਤਾਲ ਜੀ 3 ਦਿਨ ਦੀ ਆ ਸਾਡੀ।
ਤੇ ਗੱਲ ਕੀਤੀ ਹੈ ਪ੍ਰਧਾਨ ਜੀ, ਇਹ ਕੇਂਦਰ ਸਰਕਾਰ ਦੇ ਖਿਲਾਫ ਹੈ ਜਾਂ ਪੰਜਾਬ ਸਰਕਾਰ ਦੇ?
ਜਿਹੜੀ ਸਾਡੀ ਅੱਜ ਦੀ ਹੜਤਾਲ ਆ 9 ਤਰੀਕ ਦੀ, ਇਹ ਕੇਂਦਰ ਸਰਕਾਰ ਖਿਲਾਫ ਵੀ ਆ ਤੇ ਇਹ ਜਿਹੜਾ ਪੰਜਾਬ ਸਰਕਾਰ ਖਿਲਾਫ ਵੀ ਆ, ਪਰ ਜਿਹੜੀ ਸਾਡੀ 3 ਦਿਨ ਦੀ ਨਿਰੰਤਰ ਹੜਤਾਲ ਆ ਉਹ ਸਾਰੀ ਜਿਹੜੀ ਆ ਪੰਜਾਬ ਸਰਕਾਰ ਦੇ ਖਿਲਾਫ ਆ।
ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਹੜਤਾਲਾਂ ਵੀ ਕੀਤੀਆਂ ਜਾ ਰਹੀਆਂ, ਕੀ ਲੱਗਦਾ ਸਰਕਾਰ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕਦੀ?
ਬਿਲਕੁਲ ਜੀ, ਸਰਕਾਰ ਨੂੰ ਅਸੀਂ ਪਹਿਲਾਂ ਸਾਡੇ ਨਾਲ ਕਾਫੀ ਮੀਟਿੰਗਾਂ ਹੋ ਗਈਆਂ। ਸਾਡੀ 1 ਜੁਲਾਈ 2024 ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੇ ਮਹਿਕਮੇ ਨੇ ਕੋਈ ਸਪੈਸ਼ਲ ਪਾਲਿਸੀ ਬਣਾ ਕੇ ਸਾਨੂੰ ਪੱਕੇ ਕਰਨ ਦਾ ਜਿਹੜਾ ਉਹ ਸੀਐਮ ਦੇ ਟੇਬਲ ਤੇ ਜਾ ਕੇ ਉਹ ਗੱਲਬਾਤ ਕੀਤੀ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਉਹਦੇ ਵਿੱਚ ਸਪਸ਼ਟ ਸੀਐਮ ਨੇ ਜਿਹੜਾ ਉਹ ਉਹਨਾਂ ਨੂੰ ਹੁਕਮ ਕੀਤੇ ਵੀ ਇਹ ਪਾਲਿਸੀ ਇਹਨਾਂ ਦੀ ਬਣਾ ਕੇ 1 ਮਹੀਨੇ ਦੇ ਅੰਦਰ ਅੰਦਰ ਮੇਰੇ ਕੋਲ ਲੈ ਕੇ ਆਓ।
ਪਰ ਉਹ 1 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਉਹਦੇ ਵਿੱਚ ਸਾਡੇ ਵੀ ਜਿਹੜੇ ਆ ਉਹ ਯੂਨੀਅਨ ਦੇ ਨੁਮਾਇੰਦੇ ਇੱਕ ਕਮੇਟੀ ਬਣਾਈ, ਗਠਿਤ ਕੀਤੀ ਸੀ, ਜਿਹਦੇ ਵਿੱਚ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਸਾਡੇ ਨਾਲ ਮੀਟਿੰਗਾਂ ਹੋਈਆਂ, ਪਾਲਿਸੀ ਵੀ ਬਣੀ ਪਈ ਆ, ਪਰ ਉਹਨੂੰ ਲਾਗੂ ਕਰਨ ਵਾਸਤੇ ਜਿਹੜਾ ਉਹ ਕੋਈ ਵੀ ਨਾ ਸਰਕਾਰ ਨੇ ਕਦਮ ਚੁੱਕਿਆ ਤੇ ਨਾ ਹੀ ਸਾਡੇ ਵਿਭਾਗ ਨੇ ਚੁੱਕਿਆ।
ਜੇਕਰ ਤੁਹਾਡੀ ਇਹ ਹੜਤਾਲ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ ਕਿੰਨੇ ਚਿਰ ਤੱਕ ਰਹੇਗੀ?
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੱਜ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲ ਰਹੀ ਸਾਡੀ, ਜੇਕਰ ਅੱਜ ਹੀ ਸੀਐਮ ਨੇ ਮੀਟਿੰਗ ਸਾਡੇ ਨਾਲ ਨਾ ਕਰਕੇ ਕੋਈ ਸਾਡੇ ਮਸਲੇ ਦਾ ਹੱਲ ਨਾ ਕੀਤਾ, ਫਿਰ ਕੱਲ 10 ਤਰੀਕ ਨੂੰ ਅਸੀਂ ਜਿਹੜਾ ਸੀਐਮ ਦੀ ਰਿਹਾਇਸ਼ ਤੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਦਾ ਜਿਹੜਾ ਸਾਡਾ ਉਹ ਸਰਕਾਰ ਨੂੰ ਨੋਟਿਸ ਆ, ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਜੇਕਰ ਧਰਨੇ ਪ੍ਰਦਰਸ਼ਨ ਦੌਰਾਨ ਕੋਈ ਸਾਡੇ ਨਾਲ ਵਧੀਕੀ ਹੁੰਦੀ ਆ ਤੇ ਜੇ ਇਹ ਹੜਤਾਲ ਜਿਹੜੀ ਅਣਮਿੱਥੇ ਸਮੇਂ ਦੇ ਵਿੱਚ ਵੀ ਬਦਲ ਸਕਦੀ ਹੈ।
ਪ੍ਰਧਾਨ ਜੀ, ਇਹਨਾਂ ਸਵਾਰੀਆਂ ਨੂੰ ਕਾਫੀ ਜਿਹੜੇ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ।
ਕਿਉਂਕਿ ਸਵਾਰੀਆਂ ਕੋਲੋਂ ਅਸੀਂ ਜਿਹੜੀ ਆ ਉਹ ਮਾਫੀ ਚਾਹੁੰਦੇ ਆ, ਕਿਉਂਕਿ ਸਵਾਰੀਆਂ ਨੂੰ ਵੀ ਪਤਾ ਵੀ ਜਿਹੜੇ ਸਾਡੇ ਮਸਲੇ ਨੇ, ਜਿਹੜੀਆਂ ਮੰਗਾਂ ਨੇ, ਉਹ ਸਵਾਰੀਆਂ ਦੇ ਵੀ ਹੱਕਾਂ ਦੀਆਂ ਮੰਗਾਂ ਨੇ, ਕਿਉਂਕਿ ਸਵਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਨੇ ਸਾਡੀ ਬੱਸਾਂ ਦੇ ਵਿੱਚ, ਤਕਰੀਬਨ 130 30, 150 50 ਸਵਾਰੀਆਂ ਜਿਹੜੀਆਂ ਸਾਡੀਆਂ ਬੱਸਾਂ 'ਚ ਸਫ਼ਰ ਕਰ ਰਹੀਆਂ ਫ੍ਰੀ ਸਫ਼ਰ ਦੇ ਦੌਰਾਨ, ਤੇ ਬੱਸਾਂ ਸਾਡੇ ਕੋਲ ਬਹੁਤ ਮਾੜੀ ਹਾਲਤ ਦੀਆਂ ਨੇ ਤੇ ਘੱਟ ਨੇ, ਬਹੁਤ ਘੱਟ ਗਿਣਤੀ ਵਿੱਚ ਆ। ਬੱਸਾਂ ਦੇ ਨਾ ਤੇ ਟਾਇਰ ਆ, ਨਾ ਕੋਈ ਸਪੇਅਰ ਪਾਰਟ ਆ ਡਿਪੂਆਂ ਦੇ ਵਿੱਚ। ਅਸੀਂ ਮੰਗ ਕਰਦੇ ਆ ਵੀ ਜੇ ਜਨਤਾ ਨੂੰ ਤੁਸੀਂ ਸਹੂਲਤ ਦੇਣੀ ਆ ਤੇ ਤਕਰੀਬਨ ਘੱਟੋ ਘੱਟ 10,000 ਬੱਸ ਵੀ ਚਾਹੀਦੀ ਆ। ਸਵਾਰੀਆਂ ਖੱਜਲ ਖਰਾਬ ਹੋ ਰਹੀਆਂ ਨੇ, ਇਹਦੀ ਜਿਹੜੀ ਆ ਵਜ੍ਹਾ ਉਹ ਪੰਜਾਬ ਸਰਕਾਰ ਆ।